ਸੱਸੇ ਲੜਿਆ ਨਾ ਕਰ, ਐਵੇਂ ਸੜਿਆ ਨਾ ਕਰ, ਕਦੇ ਤੂੰ ਵੀ ਤਾਂ ਹੁੰਦੀ ਸੀ ਮੁਟਿਆਰ, ਨੀ ਤੈਨੂੰ ਤੇਰੇ ਦਿਨ ਭੁੱਲ ਗਏ, ਦਿਨ ਭੁੱਲ ਗਏ। ਕਦੇ ਤੂੰ ਵੀ ਤਾਂ ਹੁੰਦੀ ਸੀ ਮੁਟਿਆਰ, ਨੀ ਤੈਨੂੰ ਤੇਰੇ ਦਿਨ ਭੁੱਲ ਗਏ, ਦਿਨ ਭੁੱਲ ਗਏ। ਕਦੇ ਤੂੰ ਵੀ ਤਾਂ ਹੁੰਦੀ ਸੀ ਮੁਟਿਆਰ, ਨੀ ਤੈਨੂੰ ਤੇਰੇ ਦਿਨ ਭੁੱਲ ਗਏ। ਸੁਣੀਆਂ ਨੇ ਗੱਲਾਂ ਮੈਂ ਗਵਾਂਢਣਾਂ ਤੋਂ ਤੇਰੀਆਂ, ਤੇਰੀਆਂ ਵੀ ਜਵਾਨੀ ਵਿੱਚ ਚੱਲੀਆਂ ਹਨੇਰੀਆਂ। ਸੁਣੀਆਂ ਨੇ ਗੱਲਾਂ ਮੈਂ ਗਵਾਂਢਣਾਂ ਤੋਂ ਤੇਰੀਆਂ, ਤੇਰੀਆਂ ਵੀ ਜਵਾਨੀ ਵਿੱਚ ਚੱਲੀਆਂ ਹਨੇਰੀਆਂ। ਸਹੁਰਾ ਰੱਖਿਆ ਗੁਲਾਮ, ਰੱਖੀ ਹੱਥ 'ਚ ਲਗਾਮ, ਜਿਹੜਾ ਪਿੰਡ ਦਾ ਸੀ ਨੰਬਰਦਾਰ, ਨੀ ਤੈਨੂੰ ਤੇਰੇ ਦਿਨ ਭੁੱਲ ਗਏ, ਦਿਨ ਭੁੱਲ ਗਏ। ਕਦੇ ਤੂੰ ਵੀ ਤਾਂ ਹੁੰਦੀ ਸੀ ਮੁਟਿਆਰ, ਨੀ ਤੈਨੂੰ ਤੇਰੇ ਦਿਨ ਭੁੱਲ ਗਏ, ਦਿਨ ਭੁੱਲ ਗਏ। ਗੁੱਤ ਮੇਰੀ ਵੇਖ ਵੇਖ ਤਾਪ ਤੈਨੂੰ ਚੜ੍ਹਦਾ, ਚੜ੍ਹਦੀ ਜਵਾਨੀ ਵੇਖ ਤੈਨੂੰ ਕੀ ਲੜਦਾ। ਗੁੱਤ ਮੇਰੀ ਵੇਖ ਵੇਖ ਤਾਪ ਤੈਨੂੰ ਚੜ੍ਹਦਾ, ਚੜ੍ਹਦੀ ਜਵਾਨੀ ਵੇਖ ਤੈਨੂੰ ਕੀ ਲੜਦਾ। ਤੇਰੇ ਪੁੱਤ ਦੀ ਹਾਂ ਨਾਰ, ਤੇਰੇ ਘਰ ਦਾ ਸ਼ਿੰਗਾਰ, ਤੈਨੂੰ ਕਾਹਦੀ ਐ ਮੇਰੇ ਨਾਲ ਖਾਰ, ਨੀ ਤੈਨੂੰ ਤੇਰੇ ਦਿਨ ਭੁੱਲ ਗਏ, ਦਿਨ ਭੁੱਲ ਗਏ। ਕਦੇ ਤੂੰ ਵੀ ਤਾਂ ਹੁੰਦੀ ਸੀ ਮੁਟਿਆਰ, ਨੀ ਤੈਨੂੰ ਤੇਰੇ ਦਿਨ ਭੁੱਲ ਗਏ, ਦਿਨ ਭੁੱਲ ਗਏ। ਕਦੇ ਤੂੰ ਵੀ ਤਾਂ ਹੁੰਦੀ ਸੀ ਮੁਟਿਆਰ, ਨੀ ਤੈਨੂੰ ਤੇਰੇ ਦਿਨ ਭੁੱਲ ਗਏ। ਪੁੱਤ ਨੂੰ ਵਿਗਾੜ ਕੇ ਤੂੰ ਐਸਾ ਸਿਰ ਚਾੜਿਆ, ਗਲੀ ਗਲੀ ਫਿਰਦਾ ਇਹਨੂੰ ਤੂੰ ਵਿਗਾੜਿਆ। ਪੁੱਤ ਨੂੰ ਵਿਗਾੜ ਕੇ ਤੂੰ ਐਸਾ ਸਿਰ ਚਾੜਿਆ, ਗਲੀ ਗਲੀ ਫਿਰਦਾ ਏ ਇਹਨੂੰ ਤੂੰ ਵਿਗਾੜਿਆ। ਜਦੋਂ ਪੇਕੇ ਤੁਰ ਗਈ ਉਹਨੂੰ ਲੋੜ ਮੇਰੀ ਪਈ, ਕਿੱਥੋਂ ਲਿਆਵੇਂਗੀ ਛਮਕ ਜਹੀ ਨਾਰ, ਨੀ ਤੈਨੂੰ ਤੇਰੇ ਦਿਨ ਭੁੱਲ ਗਏ। ਸੱਸੇ ਤੂੰ ਵੀ ਤਾਂ ਹੁੰਦੀ ਸੀ ਮੁਟਿਆਰ, ਨੀ ਤੈਨੂੰ ਤੇਰੇ ਦਿਨ ਭੁੱਲ ਗਏ। ਐਵੇਂ ਲੜਿਆ ਨਾ ਕਰ, ਬਹੁਤਾ ਸੜਿਆ ਨਾ ਕਰ, ਐਵੇਂ ਲੜਿਆ ਨਾ ਕਰ, ਬਹੁਤਾ ਸੜਿਆ ਨਾ ਕਰ, ਕਦੇ ਤੂੰ ਵੀ ਹੁੰਦੀ ਸੀ ਮੁਟਿਆਰ, ਨੀ ਤੈਨੂੰ ਤੇਰੇ ਦਿਨ ਭੁੱਲ ਗਏ, ਦਿਨ ਭੁੱਲ ਗਏ। ਕਦੇ ਤੂੰ ਵੀ ਤਾਂ ਹੁੰਦੀ ਸੀ ਮੁਟਿਆਰ।